ਚੱਲ।
ਹਾਂਜੀ ਦੋਸਤੋ, ਅੱਜ ਤੁਹਾਨੂੰ ਉਹ ਕਬੂਤਰ ਵਿਖਾਉਣ ਜਾ ਰਹੇ ਆ ਵੀ ਜਿਹੜੇ ਸ਼ਰਤੀਆ ਕਬੂਤਰ ਜਿਨ੍ਹਾਂ ਨੇ ਲੱਖਾਂ ਰੁਪਈਆਂ ਦੀਆਂ ਗੱਡੀਆਂ, ਕਾਰਾਂ ਬਾਈ ਜੀ ਨਾਮ ਦੇ ਵਿੱਚ ਜਿੱਤੀਆਂ ਤੇ ਸਾਡੇ ਕੋਲ ਆ ਬੇ ਦਿਖਾ ਦਿਆਂ ਚੰਗੀ ਚੰਗੀ ਬਰੀਡ ਦੇ ਬਿੱਲਾ ਅੱਖਾਂ, ਹੋਰ ਵੀ ਬਾਈ ਜੀ ਮਲਵਈ ਕਬੂਤਰ, ਪਾਕਿਸਤਾਨੀ ਕਬੂਤਰ।
ਇਹ ਵੀ
ਤੇ ਆਹ ਬਾਈ ਜੀ ਜਿਹੜੇ ਸਾਡੇ ਕੋਲ ਆਇਆ ਪਾਕਿਸਤਾਨ ਦੇ ਕਬੂਤਰ, ਮੋਹਰਾਂ ਲੱਗੀਆਂ ਸੀ ਤੇ ਲਾਗੇ ਕਰਕੇ ਵਿਖਾਓ ਇਹਦੀ ਪਛਾਣ ਕੀ ਇਹਦੀ ਪਛਾਣ ਆ ਵੀਰ ਜੀ ਇਹ ਕਿਹੜਾ
ਮੜਾ ਲੱਗ ਰਿਹਾ। ਇਹਦੀ ਪਹਿਚਾਣ ਆ ਭਾਜੀ ਇਹ ਟੈਡੀ ਆ।
ਟੈਡੀ ਚ ਮੋਰ ਕਿੱਥੇ ਕਿਤੇ ਪੰਜ ਮੋਹਰਾਂ ਲੱਗੀਆਂ
ਹਾਂ ਇਹਦੇ ਮੋਹਰਾਂ ਆਈਆਂ ਵਾ ਪੰਜ ਮੋਹਰਾਂ ਆਈਆਂ ਇਹਦੇ ਵੀਰ ਜੀ। ਇਹ ਪਿਓਰ ਟੈਡੀ ਚ ਕਬੂਤਰਾ ਵੇਚ ਸਕਦੇ ਜੋ ਅੱਖ ਵੀ।
ਆਵੇ ਅੱਛਾ ਆ ਇੱਥੋਂ ਨਸਲ ਦੀ ਕਿਵੇਂ ਪਛਾਣ ਹੁੰਦੀ ਹੈ ਜੀ ਇਹਦੀ
ਨਸਲ ਦੀ ਇਹਦੀ ਭਾਜੀ ਆ ਵੇਖੋ ਇਹਦੀ ਜਿਹੜੀ ਅਗਲੀ ਚੁੰਝ ਤੇ ਅੱਖ ਆ ਨਾ ਜਿਹੜੀ।
ਹਾਂਜੀ।
ਇਹ ਤੋਂ ਮੇਨ ਪਹਿਚਾਣ ਹੁੰਦੀ ਹੈ ਟੈਡੀ 'ਚ। ਤੇ ਇਹਦੇ ਤੁਸੀਂ ਪੱਲੇ ਵੇਚ ਸਕਦੇ ਜੋ ਫਿਲਹਾਲ ਕੱਟਿਆ ਵਾ।
ਅੱਛਾ ਜੀ
ਬਹੁਤ ਹੀ ਵੱਡੇ ਪੱਲੇ ਇਹਦੇ ਕਬੂਤਰ ਦੇ।
ਵਾਹ ਜੀ ਵਾਹ ਬਿਲਕੁਲ ਜੀ ਬਿਲਕੁਲ
ਤੇ ਬਹੁਤ ਮਹਾਨ ਹਸਤੀ ਹੈ ਜਿਹਦੇ ਜਿਹੜੇ ਵੀ ਖਿਡਾਰੀ ਦਾ ਆਇਆ ਨਾ ਕਬੂਤਰ ਬਹੁਤ ਤਗੜੇ ਖੁੱਡੇ ਦਾ ਕਬੂਤਰ ਆਇਆ ਸਰਦਾਰ ਜੀ ਇਹ।
ਹਾਂਜੀ ਵਾਹ ਜੀ ਵਾਹ। ਤੇ ਇਹਨਾਂ ਤੋਂ ਗਾਂਹ ਹੁਣ ਆਪਾਂ ਬੱਚੇ ਬੁੱਚੇ ਬਰੀਡ
ਇਹਦੀ ਫੀਡ ਤਿਆਰ ਕਰਨ ਦਾ ਆਪਾਂ ਅਜੇ ਪਹਿਲੀ ਝੋਲੀ ਆ ਇਹਦੀ ਪਹਿਲੀ ਝੋਲੀ ਲਈ ਆ। ਇਹ ਕਬੂਤਰ ਐਰ ਕੀ ਫੜਿਆ ਜੇਠ ਹੜ ਦੀਆਂ ਸ਼ਰਤਾਂ 'ਚ।
ਬਿਲਕੁਲ ਜੀ ਬਿ-
ਤੇ ਇਹ ਫੀਡ ਨਹੀਂ ਇਹਦੀ ਕਬੂਤਰੀ ਨਹੀਂ ਲੱਭਣ ਦੀ ਆ ਮਿਲ ਗਈ ਕਬੂਤਰੀ ਇਹਦੀ।
ਬਿਲਕੁਲ ਜੀ
ਕਿੰਨੇ ਘੰਟੇ ਉੱਡ ਗਿਆ ਇਹ?
ਐ ਪੂਰੇ ਦੋ ਆ ਵੇਖੋ ਅੱਖ ਦੀ ਵੀ ਕੋਈ ਹੁੰਦੀ ਹੈ ਜੀ
ਇਹ ਕਬੂਤਰ ਉੱਡਿਆ ਭਾਜੀ। ਹਾਂ ਭਾਜੀ ਆ ਵੇਖੋ ਆ ਕਬੂਤਰੀ ਦੀ ਅੱਖ ਲਾਲ ਆ ਤੇ ਕਬੂਤਰ ਦੀ ਬਿੱਲੀ ਅੱਖ ਆ ਜੀ ਇਹ ਵੇਖੋ।
ਹਾਂਜੀ ਆ ਵੇਖ ਲਾਗੇ ਬਿੱਲਾ ਅੱਖਾਂ ਜਿਹਨੂੰ ਕਹਿ ਦਿੰਦੇ ਆ ਬਿੱਲੋ ਬਿੱਲੇ ਬੱਗਿਆਂ ਦਾ ਕੀ ਕਰੀਏ ਗਾਣਾ ਵੀ ਤੁਸੀਂ ਸੁਣਿਆ ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੀਏ ਗੱਲਾਂ ਸੱਚੀਆਂ ਨੇ ਭਾਊ ਜੀ ਤੇ
ਬਿੱਲਾ ਕਬੂਤਰ। ਮਗਰਲੇ ਜੋੜਨੇ ਦੇ ਪੁੰਜੇ ਜੋ ਭਾਜੀ 19 ਪੁੰਜੇ ਜੋ ਇਹਦੇ ਮਗਰਲੇ।
ਅੱਛਾ ਆ ਜਿਹੜੇ ਆ ਜਿਹੜੇ ਵੀ ਆ ਇਹਨਾਂ ਦੀ ਗਿਣਤੀ ਤੇ ਪਤਾ ਲੱਗਦਾ ਏ ਵਾਹ ਜੀ ਵਾਹ ਜਿਹੜੇ 19 ਪਹੁੰਚੇ ਹੁਣ ਮਗਰਲੇ ਉਹ ਵੀ ਸਿਰਾ ਹੀ ਚੀਜ਼ ਹੁੰਦੀ ਆ
ਹਾਂਜੀ। ਹਾਂ। ਗਿ- ਗਿਣਤੀ ਤੋਂ ਪਤਾ ਲੱਗਦਾ ਭਾਜੀ ਇਹ। ਸਿਰਾ ਸਿਰਾ। ਤੇ ਲੌਂਦਰਾਂ ਕਾਲੀਆਂ ਦਾ ਜੋ ਭਾਜੀ।
ਵਾਹ ਵੀ ਵਾਹ ਲੌਂਦਰਾ ਕਾਲੀਆਂ ਜਿਹਾ ਵੇਖੋ ਇਹਨਾਂ ਦੀ ਪਹਿਚਾਣ
ਆ ਜਿਹੜੇ ਖਿਡਾਰੀ ਦਾ ਆ ਉਹਨੇ ਇੱਕ ਲੌਂਦਰ ਵੀ ਵੱਢੀ ਜੋ।
ਅੱਛਾ ਵੀ ਪਹਿਚਾਣ ਉਹਦੀ ਇੱਕ ਨੌਂਦਰ ਕੱਟੀ ਹੋਈ ਹੈ ਕਿਤੇ ਕਿਤੇ ਆਪਣੇ ਕਬੂਤਰ ਕਿਉਂਕਿ ਆਪਣੀਆਂ ਵੀਡੀਓ ਦੂਰ ਤੱਕ ਜਾਂਦੀਆਂ ਕਿਉਂਕਿ ਇਹ ਪਾਕਿਸਤਾਨ ਦੇ ਕਬੂਤਰ ਆ ਤੇ ਜਿਹੜੇ ਜਿਹੜੇ ਪਿੰਡ ਕਿਹੜਾ ਦੱਸਿਆ ਸੀ?
ਪਹਿਚਾਣ। ਪਿੰਡ ਸਭਰਾਜ ਭੂਰਿਆਂ ਦੀ ਬੱਤੀ।
ਪੂਰਨ ਦੀ ਨਹੀਂ ਉਹ ਜਿਹੜੇ ਪਾਕਿਸਤਾਨ ਵਾਲਾ ਜਿਹੜੀ ਮੋਰ ਸੀ ਵੱਤੀ ਪਿੰਡ ਕੋਈ ਪਾਕਿਸਤਾਨ ਦਾ ਹੈਗਾ ਬਾਈ ਜੀ, ਉਹ ਪਿੰਡ ਚੋਂ ਕਬੂਤਰ ਉੱਡ ਕੇ ਆਏ ਆ।
ਪਾਕਿਸਤਾਨ ਦੇ ਵੱਤੀ ਪਿੰਡ ਵੱਤੀ ਪਿੰਡ।
ਤੇ ਵੇਖੋ ਇਹ ਵੀ ਕਬੂਤਰਾਂ ਦੇ ਸ਼ੌਂਕੀ ਤੇ ਮਾਹਰ ਆ ਪੂਰੇ ਤੇ ਭਾਊ ਜੀ ਜਿਹੜਾ ਸਾਡੇ ਕੋਲ ਕਬੂਤਰ ਆ, ਸਾਡੇ ਜਿਹੜੇ ਕਬੂਤਰ ਆ ਨਾ 10000, 20000, 45 45, 95 95 ਹਜ਼ਾਰ ਰੁਪਏ ਵਾਲੇ ਕਬੂਤਰ ਆ ਜਿਹੜੇ ਅਸੀਂ ਡਾਉਣੇ ਆ, ਸਾਡੇ ਖੁੱਡਿਆਂ 'ਚ ਉੱਡਦੇ ਆ ਵੀਰ ਦੇ।
ਬਹੁਤ ਸ਼ੌਂਕੀ ਹੈ ਜੀ। ਬਾਜੀਪੁਰ ਤੋਂ
ਤੇ ਬੜੀਆਂ ਸ਼ਰਤਾਂ ਨਾਮ ਬਾਈ ਨੇ ਜਿੱਤੇ ਆ। ਤੇ ਬਾਈ ਜੀ ਕੋਈ ਗੱਲ ਨਹੀਂ, ਬਾਕੀ ਮੇਰਾ ਨੰਬਰ ਤੁਹਾਨੂੰ ਨੋਟ ਆ, ਜੇ ਵੀਰ ਦੇ ਨਾਲ ਮਿਲਣਾ ਹੋਇਆ ਤੇ ਕਬੂਤਰ ਤੁਹਾਨੂੰ ਵਧੀਆ ਬਰੀਡ ਦੇ ਵਧੀਆ ਪਹਿਚਾਣ ਕਰਕੇ, ਕਿਉਂਕਿ ਅੱਜ ਕੱਲ ਧੋਖੇ ਬੜੇ ਹੁੰਦੇ ਆ ਕਿਤੇ ਧੋਖੇ, ਕਿਉਂਕਿ ਇਹ ਬੰਦੇ ਪੂਰੇ ਖਿਡਾਰੀ ਆ ਜਿਹੜੀ ਜੋੜਾ ਮਨ ਨੂੰ ਵੀ ਲੱਗੇ।
ਜੋੜਾ ਵੇਖ ਕੇ, ਜੋੜਾ ਵੇਖ ਕੇ ਜਿਹੜਾ ਵੀ ਮਨ ਨੂੰ ਲੱਗੇ।
ਤੇ ਸੇਲ ਵੀ ਕਰਦੇ ਆ ਬਾਈ ਜੀ, ਤੇ ਜਰੂਰ ਸੰਪਰਕ ਕਰੋ। ਤੇ ਬਾਕੀ ਇੱਕ ਹੋਰ ਸੀ ਆਪਣਾ ਕਿਹੜਾ ਸੀ ਉਹ ਇਹ ਮੈਨੂੰ ਫੜਾ ਦਿਓ।
ਇਹ ਵਿਖਾਉਣਾ ਹੋਵੇ ਤੁਹਾਨੂੰ।
ਇੱਕ ਹੋਰ ਆ ਜਿਹੜਾ
ਆ ਫੜ ਆ ਫੜ ਖੱਟੀ ਫਰੇਮ ਕਰ ਖੱਟੀ ਇਹ ਕਿੰਨੇ ਘੰਟੇ ਉੱਡ ਗਿਆ ਜੀ ਪੁੱਛੋ ਨੂੰ
ਰੋਕ ਲਾ ਵੀਡੀਓ ਰੋਕ ਲਾ ਇੱਥੇ।
ਵੀਡੀਓ ਨਾ ਕਦੇ
ਤੇ
ਕਰਤੀ?
ਖਾਂਦੇ ਓਏ।
ਇੱਕ ਬਾਈ ਜੀ ਆ ਵਾ 98 ਨੰਬਰ ਕਿੰਨਾ?